Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਨੌਂ ਉਨਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਪੰਜਾਬ ਵਿਜੀਲੈਂਸ ਬਿਊਰੋ ਨੇ ਨਹੀਂ ਬਖਸ਼ਿਆ ਤਹਿਸੀਲਦਾਰ ਵੀ, ਤਹਿਸੀਲਦਾਰ ਨੂੰ ਰਿਸ਼ਵਤ ਲੈਣੀ ਪਈ ਮਹਿੰਗੀ। ਮਹਿਜ ਵੀਹ ਹਜ਼ਾਰ ਰੁਪਏ ਨੇ ਟੰਗ ਦਿੱਤਾ ਇਹ ਤਹਿਸੀਲਦਾਰ ਤੇ ਹੁਣ ਥਾਣਾ ਪਟਿਆਲਾ ਦੇ ਵਿੱਚ ਹੋ ਗਿਆ ਇਹ ਮਾਮਲਾ ਦਰਜ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਕਿ ਜਦੋਂ ਪੰਜਾਬ ਵਿਜੀਲੈਂਸ ਬਿਊਰੋ ਆਪਣਾ ਜਾਲ ਵਿਛਾਉਂਦੀ ਹੈ ਤਾਂ ਫਿਰ ਗੁਨੇਗਾਰ ਇਹਨਾਂ ਦੀ ਅੱਖ ਤੋਂ ਨਹੀਂ ਬਚ ਸਕਦੇ, ਬੇਸ਼ੱਕ ਉਹ ਤਹਿਸੀਲਦਾਰ ਹੀ ਹੋਣ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ, ਜਿਹੜਾ ਕਿ ਇੱਕ ਤਹਿਸੀਲਦਾਰ ਦੇ ਨਾਲ ਸੰਬੰਧਿਤ ਹੈ। ਇਹ ਤਹਿਸੀਲਦਾਰ ਗੁਨੇਗਾਰ ਸੀ, ਉਸਨੇ ਰਿਸ਼ਵਤ ਲਈ ਸੀ ਤੇ ਹੁਣ ਉਹ ਪੰਜਾਬ ਵਿਜੀਲੈਂਸ ਬਿਊਰੋ ਦੇ ਹੱਥੀਂ ਚੜ੍ਹ ਗਿਆ ਹੈ। ਦੱਸ ਦਈਏ ਕਿ ਪੂਰਾ ਮਾਮਲਾ ਦਰਅਸਲ ਹੈ ਕਿ ਦੱਸ ਦਈਏ ਕਿ ਬਰਨਾਲਾ ਦੀ ਤਹਿਸੀਲ ਤਪਾ ਦੇ ਵਿੱਚ ਸੁਖਚਰਨ ਸਿੰਘ ਨਾਮ ਦਾ ਤਹਿਸੀਲਦਾਰ ਆਪਣੀਆਂ ਸੇਵਾਵਾਂ ਦੇ ਰਿਹਾ ਸੀ ਤੇ ਜਿਸ ਤੇ ਹੁਣ ਰਿਸ਼ਵਤ ਲੈਣ ਦਾ ਮਾਮਲਾ ਦਰਜ ਹੋ ਗਿਆ। ਦਰਅਸਲ ਇਹ ਮਾਮਲਾ ਇੱਕ ਅਮਰੀਕ ਸਿੰਘ ਨਾਂ ਦੇ ਵਿਅਕਤੀ ਦੇ ਸ਼ਿਕਾਇਤ ਦਰਜ ਕਰਵਾਉਣ ਤੇ ਲਿਖਿਆ ਗਿਆ ਹੈ, ਦਰਜ ਹੋਇਆ ਹੈ। ਦੱਸ ਦਈਏ ਕਿ ਅਮਰੀਕ ਸਿੰਘ ਬਰਨਾਲਾ ਦੇ ਪਿੰਡ ਬੀਲਾ ਦਾ ਰਹਿਣ ਵਾਲਾ ਹੈ ਤੇ ਇੱਥੇ ਜ਼ਿਕਰ ਇਹ ਖਾਸ ਹੈ ਕਿ ਇਹ ਜਿਹੜੀ ਜਾਣਕਾਰੀ ਹੈ ਔਰ ਜਿਹੜੀ ਇਹ ਘਟਨਾਕ੍ਰਮ ਹੋਇਆ, ਜਿਹੜੀ ਰਿਸ਼ਵਤ ਲਈ ਗਈ ਹੈ, ਉਹ ਅਮਰੀਕ ਸਿੰਘ ਕੋਲੋਂ ਨਹੀਂ ਲਈ ਗਈ, ਬਲਕਿ ਉਸਦੇ ਦੋਸਤ ਹਰਭਜਨ ਸਿੰਘ ਦੇ ਕੋਲੋਂ ਲਈ ਹੈ ਤੇ ਅਮਰੀਕ ਸਿੰਘ ਨੇ ਆਪਣੇ ਦੋਸਤ ਹਰਭਜਨ ਸਿੰਘ ਦੀ ਮਦਦ ਕੀਤੀ ਹੈ। ਦੱਸ ਦਈਏ ਕਿ ਹਰਭਜਨ ਸਿੰਘ ਜ਼ਿਲ੍ਹਾ ਬਰਨਾਲਾ ਦੇ ਨਾਭਾ ਦੇ ਪਿੰਡ ਮੌੜ ਦਾ ਰਹਿਣ ਵਾਲਾ ਹੈ ਤੇ ਉਸ ਨੇ ਆਪਣੇ ਦੋ ਕਨਾਲ ਚਾਰ ਮਰਲੇ ਜ਼ਮੀਨ ਦੀ ਜਿਹੜੀ ਕਿ ਉਹ ਰਜਿਸਟਰੀ ਕਰਵਾਉਣੀ ਸੀ ਔਰ ਉਸ ਦੀ ਇਹ ਜਿਹੜੀ ਜ਼ਮੀਨ ਹੈ ਉਹ ਵਾਹੀਯੋਗ ਹੈ। ਤੇ ਜਦੋਂ ਉਹ ਤਹਿਸੀਲ ਦੇ ਵਿੱਚ ਗਿਆ ਤੇ ਇਹ ਜਿਹੜਾ ਤਹਿਸੀਲਦਾਰ ਹੈ ਸੁਖਚਰਨ ਸਿੰਘ, ਇਸ ਨੂੰ ਮਿਲਿਆ ਤਾਂ ਇਸ ਨੇ ਹਰਭਜਨ ਸਿੰਘ ਦੇ ਕੋਲੋਂ ਰਜਿਸਟਰੀ ਕਰਨ ਦੇ ਬਦਲੇ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ, ਜਿਸ ਤੋਂ ਬਾਅਦ ਹਰਭਜਨ ਸਿੰਘ ਬਹੁਤ ਪਰੇਸ਼ਾਨ ਹੋਇਆ ਤੇ ਉਸ ਨੇ ਆਪਣੇ ਨਾਲ ਜਿਹੜੀ ਤਹਿਸੀਲਦਾਰ ਦੀ ਹੋਈ ਵਾਰਤਾਲਾਪ ਹੈ, ਜਿਹੜੀ ਇਹ ਜੋ ਵੀ ਉਹਦੇ ਨਾਲ ਬੀਤਿਆ ਤਹਿਸੀਲਦਾਰ ਦੀ ਗੱਲਬਾਤ ਦੇ ਦੌਰਾਨ, ਉਸਨੇ ਆਪਣੇ ਦੋਸਤ ਅਮਰੀਕ ਸਿੰਘ ਦੇ ਨਾਲ ਸਾਂਝਾ ਕੀਤਾ। ਇਸ ਤੋਂ ਬਾਅਦ ਅਮਰੀਕ ਸਿੰਘ ਤੇ ਹਰਭਜਨ ਸਿੰਘ ਦੇ ਵਿਚਕਾਰ ਗੱਲਬਾਤ ਹੋਈ ਤੇ ਉਹਨਾਂ ਨੇ ਫਿਰ ਪੰਜਾਬ ਵਿਜੀਲੈਂਸ ਬਿਊਰੋ ਦੇ ਨਾਲ ਗੱਲਬਾਤ ਕੀਤੀ ਤੇ ਆਪਣੇ ਆਪ ਨੂੰ ਇਸ ਜਿਹੜੀ ਉਹਨਾਂ ਦੀ ਮੁਸ਼ਕਲ ਖੜੀ ਹੋਣ ਵਾਲੀ ਹੈ, ਉਹਨਾਂ ਕੋਲ ਜਿਹੜੀ ਰਿਸ਼ਵਤ ਲਈ ਜਾਣੀ ਸੀ, ਇਸ ਤੋਂ ਬਚਾਉਣ ਦੇ ਲਈ ਬੇਨਤੀ ਕੀਤੀ ਗਈ। ਫਿਰ ਪੰਜਾਬ ਵਿਜੀਲੈਂਸ ਬਿਊਰੋ ਨੇ ਆਪਣਾ ਪੂਰਾ ਜਾਲ ਵਿਛਾਇਆ ਤੇ ਪੂਰੇ ਇਸ ਮਾਮਲੇ ਦੀ ਜਾਂਚ ਕੀਤੀ ਤੇ ਇਸ ਤੋਂ ਬਾਅਦ ਤਹਿਸੀਲਦਾਰ ਸੁਖਚਰਨ ਸਿੰਘ ਨੂੰ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜ ਲਿਆ ਗਿਆ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਕਿ ਸੁਖਚਰਨ ਸਿੰਘ ਨਾਮ ਦਾ ਜਿਹੜਾ ਤਹਿਸੀਲਦਾਰ ਹੈ, ਹੁਣ ਉਹ ਵਿਜੀਲੈਂਸ ਬਿਊਰੋ ਦੇ ਹੱਥੀਂ ਚੜ੍ਹ ਗਿਆ ਹੈ ਤੇ ਜਿਹੜੇ ਵੀਹ ਹਜ਼ਾਰ ਰੁਪਏ ਸੁਖਚਰਨ ਸਿੰਘ ਨੇ ਲਏ ਨੇ ਹਰਭਜਨ ਸਿੰਘ ਦੇ ਕੋਲੋਂ, ਉਹ ਵੀ ਪੰਜਾਬ ਵਿਜੀਲੈਂਸ ਬਿਊਰੋ ਨੇ ਬਰਾਮਦ ਕਰ ਲਏ ਨੇ। ਉਹੀ ਨੋਟ ਨੇ। ਪੂਰੇ ਦੋ ਸਰਕਾਰੀ ਜਿਹੜੇ ਗਵਾਹਾਂ ਨੇ, ਉਹਨਾਂ ਦੀ ਜਿਹੜੀ ਮੌਜੂਦਗੀ ਦੇ ਵਿੱਚ ਇਹ ਤਹਿਸੀਲਦਾਰ ਫੜਿਆ ਗਿਆ ਤੇ ਉਹਨਾਂ ਦੇ ਕੋਲੋਂ ਇਹ ਜਿਹੜੇ ਨੋਟ ਨੇ ਵੀਹ ਹਜ਼ਾਰ ਰੁਪਏ ਦੇ, ਉਹ ਵੀ ਬਰਾਮਦ ਕਰ ਲਏ ਗਏ ਨੇ। ਤੇ ਹੁਣ ਪੰਜਾਬ ਵਿਜੀਲੈਂਸ ਬਿਊਰੋ ਨੇ ਆਪਣੀ ਜਿਹੜੀ ਥਾਣਾ ਪਟਿਆਲਾ ਦੀ ਰੇਂਜ ਆ, ਉਹਦੇ ਤਹਿਤ ਜਿਹੜਾ ਉਹਦੇ ਵਿੱਚ ਮਾਮਲਾ ਦਰਜ ਕਰ ਲਿਆ ਹੈ ਸੁਖਚਰਨ ਸਿੰਘ ਤਹਿਸੀਲਦਾਰ ਦੇ ਖਿਲਾਫ, ਜਿਹੜੀ ਕਿ ਉਸਨੇ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਹੈ। ਇੱਥੇ ਜ਼ਿਕਰ ਇਹ ਖਾਸ ਹੈ ਕਿ ਬੇਸ਼ੱਕ ਇਹ ਜਿਹੜਾ ਘਟਨਾਕ੍ਰਮ ਸੀ, ਜਿਹੜੀ ਰਿਸ਼ਵਤ ਉਹ ਹਰਭਜਨ ਸਿੰਘ ਦੇ ਕੋਲੋਂ ਮੰਗੀ ਗਈ ਸੀ, ਤੇ ਪਰੰਤੂ ਦੋਸਤ ਵੀ ਕਈ ਵਾਰ ਬਹੁਤ ਵਧੀਆ ਤਰੀਕੇ ਨਾਲ ਕੰਮ ਆ ਜਾਂਦੇ ਨੇ, ਤੇ ਅਮਰੀਕ ਸਿੰਘ ਨੇ ਇਹ ਦੋਸਤੀ ਬਹੁਤ ਵਧੀਆ ਤਰੀਕੇ ਨਾਲ ਨਿਭਾਈ ਹੈ, ਕਿਉਂਕਿ ਇਹ ਰਿਸ਼ਵਤ ਹਰਭਜਨ ਸਿੰਘ ਦੇ ਕੋਲੋਂ ਲਈ ਗਈ ਸੀ, ਮੰਗੀ ਗਈ ਸੀ, ਤੇ ਉਸਨੇ ਆਪਣੀ ਜਿਹੜੀ ਇਹ ਗੱਲ ਸੀ ਉਹ ਆਪਣੇ ਦੋਸਤ ਅਮਰੀਕ ਸਿੰਘ ਦੇ ਨਾਲ ਸਾਂਝੀ ਕੀਤੀ ਸੀ, ਤੇ ਫਿਰ ਅਮਰੀਕ ਸਿੰਘ ਨੇ ਹੀ ਪੰਜਾਬ ਵਿਜੀਲੈਂਸ ਬਿਊਰੋ ਦੇ ਨਾਲ ਸੰਪਰਕ ਕਾਇਮ ਕੀਤਾ ਸੀ, ਜਿਸ ਦੇ ਨਾਲ ਜਿਹੜੀ ਇਹ ਰਿਸ਼ਵਤ ਦੇਣੀ ਦਿੱਤੀ ਜਾਣੀ ਸੀ ਤੇ ਹੁਣ ਉਹ ਬਚ ਗਈ ਹੈ ਤੇ ਉਹਨਾਂ ਦੇ ਪੈਸੇ ਉਹਨਾਂ ਦੇ ਕੋਲ ਨੇ। ਤੇ ਹੁਣ ਤਹਿਸੀਲਦਾਰ ਜਿਹੜਾ ਕਿ ਸੁਖਚਰਨ ਸਿੰਘ ਹੈ, ਉਹਦੇ ਖਿਲਾਫ ਮਾਮਲਾ ਥਾਣਾ ਪਟਿਆਲਾ ਰੇਂਜ ਦੇ ਵਿੱਚ ਦਰਜ ਕਰ ਲਿਆ ਗਿਆ ਹੈ ਤੇ ਪੰਜਾਬ ਵਿਜੀਲੈਂਸ ਬਿਊਰੋ ਹੁਣ ਅਗਲੇਰੀ ਕਾਰਵਾਈ ਸਖਤੀ ਦੇ ਨਾਲ ਕਰ ਰਹੀ ਹੈ।